ਮੇਰਾ ਨਾਮ ਰਾਮਪਾਲ ਹੈ ਜੀ। ਮੈਂ ਫਿਲੌਰ ਸ਼ਹਿਰ ਦਾ, ਮਤਲਬ ਜਲੰਧਰ ਜ਼ਿਲ੍ਹੇ 'ਚ ਮੈਂ ਕਰਦਾ ਬਿਲੋਂਗ। ਅਤੇ ਮੈਨੂੰ 5-6 ਸਾਲ ਤੋਂ ਪਹਿਲਾਂ ਮਤਲਬ asthma ਸੀਗਾ ਅਤੇ ਕਾਫੀ ਪ੍ਰੋਬਲਮ ਸੀ, ਕਾਫੀ ਦਵਾਈਆਂ ਇੱਧਰ ਉੱਧਰੋਂ ਖਾਧੀਆਂ ਅਤੇ ਡਾਕਟਰ ਮਤਲਬ ਜਿੱਦਾਂ ਕਹਿ ਰਹੇ ਸੀਗੇ ਕਿ ਅਸਥਮੇ ਦਾ ਤਾਂ ਇਹਦਾ ਜਿੰਨਾ ਚਿਰ ਸਾਹ ਆ ਉਨਾ ਚਿਰ ਨਾਲ ਹੀ ਰਹਿਣਾ ਆ। ਅਤੇ ਬਟ ਫਿਰ ਮੇਰੇ ਬ੍ਰਦਰ ਨੇ ਫੇਸਬੁੱਕ 'ਤੇ ਡਾਕਟਰ ਸ਼ਾਰਦਾ ਜੀ ਦਾ ਮਤਲਬ ਐਡ ਦੇਖਿਆ ਉਹਨਾਂ ਨੇ, ਤਾਂ ਦੇਖ ਕੇ ਉਹਨਾਂ ਨੇ ਫਿਰ ਮੈਨੂੰ ਦੱਸਿਆ ਅਤੇ ਮੈਂ ਇਹਨਾਂ ਦੇ ਨਾਲ ਕੰਟੈਕਟ ਕੀਤਾ ਅਤੇ ਫਿਰ ਡਾਕਟਰ ਸ਼ਾਰਦਾ ਜੋ ਮੈਡੀ ਲਾਈਫ ਆਯੁਰਵੇਦਾ ਆ, ਅਤੇ ਫਿਰ ਮੈਂ ਇੱਥੇ ਹੋਸਪਿਟਲ ਲੁਧਿਆਣੇ ਦੇ ਵਿੱਚ ਆਇਆ ਅਤੇ ਇਹਨਾਂ ਨੇ ਫਿਰ ਮੇਰਾ ਕੁਛ ਟੈਸਟ ਵੀ ਲਏ ਅਤੇ ਔਰ ਇਹਨਾਂ ਨੇ ਮੇਰੀ ਟਰੀਟਮੈਂਟ ਸ਼ੁਰੂ ਕੀਤੀ ਅਤੇ ਔਰ ਬਹੁਤ ਹੀ ਵਧੀਆ ਮਤਲਬ ਇਹਨਾਂ ਦਾ ਟਰੀਟਮੈਂਟ ਦਾ 15 ਦਿਨਾਂ ਦੇ ਵਿੱਚ ਹੀ ਮੈਨੂੰ ਕਾਫੀ ਆਰਾਮ ਮਤਲਬ ਮਿਲ ਗਿਆ। ਅਤੇ ਮੇਰੀ ਹੋਰ ਵੀ ਪ੍ਰੋਬਲਮ, ਜਿੱਦਾਂ ਪੇਟ ਦੀ ਪ੍ਰੋਬਲਮ ਸੀਗੀ ਅਤੇ ਇਮਿਊਨਿਟੀ ਬਹੁਤ ਘੱਟ ਸੀਗੀ, ਤਾਂ ਉਹ ਵੀ ਸਟਰੋਂਗ ਹੋਈ ਆ ਅਤੇ ਕਾਫੀ ਮਤਲਬ ਮੈਨੂੰ ਇੱਥੋਂ ਫਾਇਦਾ ਆ ਅਤੇ ਔਰ ਮੈਂ ਧੰਨਵਾਦ ਕਰਦਾ ਹਾਂ ਡਾਕਟਰ ਸ਼ਾਰਦਾ ਮੈਡੀ ਲਾਈਫ ਆਯੁਰਵੇਦਾ ਦਾ।